ਇਮੀਗ੍ਰੇਸ਼ਨ ਮੁਰਦਾਬਾਦ, ਡੀਵਾਈ ਇਮੀਗ੍ਰੇਸ਼ਨ ਮੁਰਦਾਬਾਦ, ਡੀਵਾਈ ਇਮੀਗ੍ਰੇਸ਼ਨ ਮੁਰਦਾਬਾਦ, ਡੀਵਾਈ ਇਮੀਗ੍ਰੇਸ਼ਨ ਮੁਰਦਾਬਾਦ, ਡੀਵਾਈ ਇਮੀਗ੍ਰੇਸ਼ਨ
ਗੌਰਵ ਸ਼ਰਮਾ ਮੁਰਦਾਬਾਦ, ਗੌਰਵ ਸ਼ਰਮਾ ਮੁਰਦਾਬਾਦ, ਗੌਰਵ ਸ਼ਰਮਾ
ਮੁਰਦਾਬਾਦ, ਵਿਕਾਸ ਵਿਕਾਸ ਸ਼ਰਮਾ ਮੁਰਦਾਬਾਦ, ਆਸਥਾ ਅਰੋੜਾ
ਮੁਰਦਾਬਾਦ, ਮੁਰਦਾਬਾਦ, ਆਸਥਾ ਅਰੋੜਾ ਮੁਰਦਾਬਾਦ, ਮੁਰਦਾਬਾਦ, ਰੁਪਿੰਦਰ ਕੌਰ ਮੁਰਦਾਬਾਦ, ਰੁਪਿੰਦਰ ਕੌਰ ਮੁਰਦਾਬਾਦ, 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 ਮਨਪ੍ਰੀਤ ਕੌਰ ਮੁਰਦਾਬਾਦ।
ਵਿਕਾਸ ਸ਼ਰਮਾ
ਹਾਂਜੀ ਭਾਈ, ਤੁਹਾਡਾ ਨਾਮ?
ਅਮਨਿੰਦਰ ਸਿੰਘ ਸਰ।
ਅਮਰਿੰਦਰ ਸਿੰਘ, ਕਿੱਥੋਂ ਰਹਿਣ ਵਾਲੇ ਜੀ?
ਅਸੀਂ ਸਰ ਬਾਬੇ ਬਕਾਲੇ ਸਾਹਿਬ ਦੇ ਕੋਲ ਪਿੰਡ ਹੈ ਵਡਾਲਾ ਕਲਾਂ। ਹਾਂਜੀ ਸਰ, ਅਸੀਂ ਨਾ ਇਹਨਾਂ ਨਾਲ ਡੀਵਾਈ ਇਮੀਗ੍ਰੇਸ਼ਨ ਵਾਲਿਆਂ ਨਾਲ ਸਾਡਾ ਮਤਲਬ ਕਨ- ਮੇਰੀ ਵਾਈਫ ਨੇ ਆਇਲਸ ਕੀਤੀ, ਇਹਨਾਂ ਕੰਟੈਕਟ ਕੀਤਾ ਸਾਡੇ ਨਾਲ ਕਿ ਤੁਸੀਂ ਇੱਥੇ ਆਫਿਸ ਦੇ ਵਿੱਚ ਆਓ, ਤੁਹਾਡਾ ਅਸੀਂ ਵੀਜ਼ਾ ਲਗਵਾ ਕੇ ਦਿੰਨੇ ਆ। ਮੈਂ ਤੇ ਮੇਰੀ ਵਾਈਫ ਇੱਥੇ ਆਏ, ਛੋਟਾ ਬੱਚਾ ਮੇਰਾ। ਇਹਨਾਂ ਨਾਲ ਕੰਟਰੈਕਟ ਹੋਏ ਸਾਡੇ ਕਿ ਤੁਹਾਨੂੰ ਅਸੀਂ ਸਾਰਿਆਂ ਨੂੰ, ਫੈਮਿਲੀ ਤੁਹਾਡੀ ਸਾਰੀ ਨੂੰ ਅਸੀਂ ਯੂਕੇ ਭੇਜਾਂਗੇ। ਉਹਦੇ ਵਿੱਚ ਸਰ ਸਾਡੇ ਕੰਟਰੈਕਟ ਇਹਨਾਂ ਨਾਲ ਹੋਏ, ਸਾਢੇ ਤੇਈ ਹਜ਼ਾਰ ਪਾਉਂਡ ਦਾ ਹੋਇਆ ਕੋਸ ਲੈਟਰ ਦਾ, ਵਰਕ ਪਰਮਿਟ ਹੋਣ ਦਾ, ਤੇ ਉਹਦੇ ਨਾਲ ਨਾਲ ਸਾਢੇ ਦਸ ਹਜ਼ਾਰ ਪਾਉਂਡ ਇੰਸ਼ੋਰੈਂਸ, ਹੈਲਥ ਇੰਸ਼ੋਰੈਂਸ, ਜੋ ਕਿ ਕਹਿੰਦੇ ਜ਼ਰੂਰੀ ਕਰਵਾਉਣੀ ਹੀ ਪੈਂਦੀ ਆ। ਸਰ ਮੈਂ ਤੇ ਮੇਰੀ ਵਾਈਫ ਨੇ ਫਿਰ ਸਲਾਹ ਕਰਕੇ ਇਹਨਾਂ ਨਾਲ ਫਿਰ ਕੰਟਰੈਕਟ ਕੀਤੇ ਇਹਨਾਂ ਨਾਲ। ਇਹ ਕਹਿੰਦੇ ਵਰਕ ਪਰਮਿਟ ਹੋਣ ਤੇ ਤੁਹਾਨੂੰ ਸਾਢੇ ਤੇਈ ਹਜ਼ਾਰ ਪਾਉਂਡ ਪੂਰਾ ਕਰਨਾ ਪਏਗਾ ਪੇ, ਤੇ ਇਹਦੇ ਨਾਲ ਨਾਲ ਇੰਸ਼ੋਰੈਂਸ ਪਰ ਪਰਸਨ ਕਰਨੀ ਪਏਗੀ। ਮੇਰੀ ਵਾਈਫ ਦਾ ਵੀਜ਼ਾ ਆ ਚੁੱਕਾ ਸੀ। ਇਹਨਾਂ ਨੇ ਸਾਡੇ ਕੋਲੋਂ ਸਾਢੇ ਤੇਈ ਹਜ਼ਾਰ ਪਾਉਂਡ ਸਰ ਲੈ ਲਿਆ। ਮੇਰੀ ਵਾਈਫ ਯੂਕੇ ਚਲੇ ਗਏ, ਉਹਨਾਂ ਦੀ ਕੁਝ ਉਹ ਪ੍ਰੈਗਨੈਂਟ ਸੀ, ਉਹ ਤਾਂ ਕਰਕੇ ਉਦਾਂ ਤੇ ਅਸੀਂ ਇਕੱਠਿਆਂ ਜਾਣਾ ਸੀ। ਪ੍ਰੈਗਨੈਂਟ ਹੋਣ ਦੇ ਕਾਰਨ ਕਾਰਨ ਇਹਨਾਂ ਨੇ ਕਹਿਤਾ ਕਿ ਤੁਸੀਂ ਜਲਦੀ ਤੋਂ ਜਲਦੀ ਭੇਜ ਦਿਓ, ਬਾਅਦ ਵਿੱਚ ਟਰੈਵਲ ਨਹੀਂ ਕਰਨ ਦੇਣਾ, ਤੁਹਾਡਾ ਦਸ ਦਿਨ ਦੇ ਵਿੱਚ ਵੀਜ਼ਾ ਲਗਵਾ ਦਾਂਗੇ। ਸਰ ਸਾਡਾ ਸਾਡਾ ਇਹਨਾਂ ਨੇ ਵੀਜ਼ਾ ਸਰ ਰਿਫਿਊਜ਼ ਕਰਵਾਤਾ। ਮੇਰੀ ਵਾਈਫ ਉੱਥੇ ਹੁਣ ਧੱਕੇ ਖਾਣ ਡਈ ਆ। ਸਾਢੇ ਤੇਈ ਹਜ਼ਾਰ ਪਾਉਂਡ ਇੱਕ ਲੈ ਲਿਆ ਤੇ ਸਾਢੇ ਦਸ ਹਜ਼ਾਰ ਪਾਉਂਡ ਸਾਡੇ ਤਿੰਨਾਂ ਦਾ ਲੈ ਲਿਆ, ਮੇਰੇ ਬੇਟੇ ਦਾ ਉਹ ਵੱਖਰਾ, ਯਾਨੀ ਕਿ ਕੁੱਲ ਮਿਲਾ ਕੇ ਅਠੱਤੀ ਉਨਤਾਲੀ ਲੱਖ ਰੁਪਇਆ ਸਰ ਬਣਦਾ ਵਾ। ਪਰ ਉੱਥੇ ਮੇਰੀ ਵਾਈਫ ਆ, ਉਹਨਾਂ ਨਾਲ ਕੰਪਨੀ ਵਾਲਿਆਂ ਕੰਟੈਕਟ ਕੀਤਾ ਕਿ ਤੁਹਾਡਾ ਇੱਕ ਵੀ ਰੁਪਇਆ ਨਹੀਂ ਦਿੱਤਾ ਗਿਆ ਸਾਨੂੰ ਤੇ ਅਸੀਂ ਤੁਹਾਨੂੰ ਡਿਪੋਰਟ ਕਰਨ ਲੱਗੇ ਆ। ਇਹਨਾਂ ਨੇ ਸਰ ਸਾਡੇ ਪਾਸਪੋਰਟ ਸਾਰਾ ਕੁਝ ਮੇਰਾ, ਮੇਰੇ ਬੇਟੇ ਦਾ ਸਾਰਾ ਕੁਝ ਇਹਨਾਂ ਕੋਲ ਆ। ਅਸੀਂ ਸਰ ਆਪਣੇ ਵੀਜ਼ੇ ਦਾ ਪਤਾ ਕਰਨ ਆਏ ਵੀ ਕੀ ਕੀਤਾ ਸਾਡਾ ਫਾਈਲ ਦਾ, ਤੁਸੀਂ ਤੁਸੀਂ ਰਿਫਿਊਜ਼ ਕਰਵਾਤਾ, ਅੱਗੇ ਕੋਈ ਪ੍ਰੋਸੈਸ ਤੋਰਿਆ? ਆਂਦੇ ਤੁਹਾਡਾ ਲਗਵਾ ਕੇ ਦਵਾਂਗੇ। ਉਹਦੇ ਵਿੱਚ ਸਰ ਅਸੀਂ ਇੱਕ ਦਿਨ ਇੱਥੇ ਗੱਲ ਕਰਕੇ ਵੀ ਗਏ ਵਿਕਾਸ ਸ਼ਰਮਾ ਨਾਲ, ਉਹਨੇ ਸਰ ਬਹੁਤ ਮਿਸਬਿਹੇਵ ਕੀਤਾ। ਫਿਰ ਸਰ ਮੈਂ ਉਹਨਾਂ ਨੂੰ ਇਹੀ ਧਮਕੀ ਦਿੱਤੀ ਕਿ ਮੈਂ ਪ੍ਰੈਸ ਵਾਲੇ ਲੈ ਕੇ ਆਉਣਾ ਵਾ।
ਫਿਰ ਸਰ ਮੇਰੇ ਮੈਂ ਥੱਲੇ ਆ ਗਿਆ ਸੀ ਇੱਥੇ ਨੀਚੇ ਆਫਿਸ ਤੋਂ, ਮੇਰੇ ਮਗਰ ਭੱਜਾ ਆਂਦੇ, ਨਹੀਂ ਸਰ, ਇਦਾਂ ਦਾ ਕੰਮ ਨਾ ਕਰੋ, ਅਸੀਂ ਕੋਈ ਨਹੀਂ ਤੁਹਾਡਾ ਵੀਜ਼ਾ ਲਗਵਾ ਕੇ ਦਿੰਨੇ। ਸਰ ਉਹ ਤੋਂ ਹਫਤੇ ਬਾਅਦ ਵਿੱਚ ਫਿਰ ਮੈਂ ਇਹਨਾਂ ਕਾਲ ਲਗਾਈ ਸਰ, ਸਾਰਿਆਂ ਦਾ, ਗੌਰਵ ਸ਼ਰਮਾ, ਜਿੰਨਾ ਵੀ ਸਟਾਫ ਮੈਂਬਰ, ਰੁਪਿੰਦਰ ਕੌਰ, ਮਨਪ੍ਰੀਤ ਕੌਰ, ਆਸਥਾ ਅਰੋੜਾ, ਸਾਰਿਆਂ ਦੇ sir phone switch off. Sir ਮੈਂ ਸੋਚਿਆ ਕਿ ਚਲੋ ਅੱਜ ਛੁੱਟੀ ਹੋਏਗੀ ਜਾਂ ਉਹਦਾ ਕਰਕੇ ਫੋਨ ਸਵਿਚ ਆਫ ਹੋਣਗੇ। ਸਰ ਦੋ ਕੁ ਦਿਨ ਬਾਅਦ ਵਿੱਚ ਫੇਰ ਟਰਾਈ ਕਰਦਾ ਰਿਹਾ, ਸਾਰਿਆਂ ਦੇ ਬੰਦ। ਸਰ ਫਿਰ ਮੈਂ ਇੱਥੇ ਆਫਿਸ ਦੇ ਵਿੱਚ ਆਇਆ ਤੇ ਇੱਥੇ ਇਹਨਾਂ ਦੇ ਓਨਰ ਨੇ ਦੱਸਿਆ ਕਿ ਉਹ ਤੇ ਤਿੰਨ ਚਾਰ ਦਿਨ ਹੋ ਗਏ ਭੱਜ ਚੁੱਕੇ ਆ ਇੱਥੋਂ। ਸਰ ਸਾਡੇ ਸਾਰੇ ਪੈਸੇ ਵੇਸਟ ਹੋ ਗਏ। ਹੁਣ ਮੇਰੀ ਵਾਈਫ ਵੀ ਉੱਥੋਂ ਡਿਪੋਰਟ ਹੋਣ ਲੱਗੀ ਆ ਤੇ ਕੰਪਨੀ ਵਾਲੇ ਵੀ ਸਰ ਬਹੁਤ ਜ਼ਿਆਦਾ ਸਾਨੂੰ ਫੋਰਸ ਕਰਨ ਦੇ ਆ ਕਿ ਹਾਂ ਤੁਸੀਂ, ਮਤਲਬ ਕੰਪਨੀ ਵਾਲੇ ਬਹੁਤ ਸਾਨੂੰ ਮੈਂਟਲੀ ਕਰਨ ਦੇ ਉੱਤੇ ਹਰਾਸ ਕਿ ਹਾਂ ਤੁਸੀਂ ਸਾਨੂੰ ਪੈਸੇ ਦਿਓ।
ਤੁਸੀਂ ਭਾਜੀ ਇਸ ਸੰਬੰਧੀ ਕੋਈ ਪੁਲਿਸ ਕੰਪਲੇਂਟ ਕੀਤੀ ਆ?
ਤੁਹਾਡਾ ਅਸੀਂ ਸਰ ਪੁਲਿਸ ਕੰਪਲੇਂਟ ਕੀਤੀ ਹੋਈ ਆ, ਪਰ ਸਰ ਅਜੇ ਥੋੜੇ ਦਿਨ ਹੋਏ, ਇੱਕ ਦੋ ਦਿਨ ਹੀ ਹੋਏ ਆ।
ਤੇ ਕਿ- ਕਿੰਨੇ ਬੰਦੇ ਤੁਹਾਡੇ ਨਾਲ ਆ ਤੇ ਕਿੰਨੇ ਦੀ ਠੱਗੀ ਜਿਹੜੀ ਸਾਰੇ ਨਾਲ ਵੱਜੀ ਆ?
ਸਰ ਕਮ ਸੇ ਕਮ ਸਰ ਜਿਹੜੇ ਸਾਡੇ ਏਰੀਏ ਦੇ ਵਿੱਚ, ਅੰਮ੍ਰਿਤਸਰ ਏਰੀਏ ਦੇ ਆ, ਇਹ ਤੇ ਸਰ ਪੰਜਾਹ ਸੱਠ ਹੈਗੇ ਆ।
ਹਾਂਜੀ ਭਾਈ, ਤੁਹਾਡਾ ਨਾਮ?
ਮੇਰਾ ਨਾਮ ਪ੍ਰਮੋਦ ਕੁਮਾਰ ਹੈ ਜੀ, ਜੋ ਕਿ ਮੈਂ ਆਪਣੀ ਵਾਈਫ ਰਸ਼ਮੀ ਰਾਮ ਦਾ ਯੂਕੇ ਟਾਇਰ ਟੂ ਵੀਜ਼ਾ ਅਪਲਾਈ ਕੀਤਾ ਹੈ ਡੀਵਾਈ ਇਮੀਗ੍ਰੇਸ਼ਨ ਤੋਂ। ਦੋ ਹਜ਼ਾਰ ਤੇਈ ਜੂਨ ਮਹੀਨੇ ਵਿੱਚ ਅਸੀਂ ਆਪਣਾ ਪ੍ਰੋਸੈਸ ਸਟਾਰਟ ਕੀਤਾ ਸੀ, ਜੋ ਕਿ ਇਹ ਗੌਰਵ ਸ਼ਰਮਾ ਵੱਲੋਂ ਕੌਸ ਮੰਗਵਾਈ ਗਈ, ਜਿਹਦੇ ਵਿੱਚ ਸਾਨੂੰ ਜੁਆਇਨਿੰਗ ਦਿਖਾਈ ਗਈ ਦੋ ਹਜ਼ਾਰ ਤੇਈ ਦਸੰਬਰ ਦੀ। ਉਹਦੇ ਵਿੱਚ ਅਸੀਂ ਸਾਰੇ ਡਾਕੂਮੈਂਟ ਵਗੈਰਾ ਇਸ ਨੂੰ ਪ੍ਰੋਵਾਈਡ ਕਰਵਾ ਦਿੱਤੇ ਸੀ। ਇੱਕ ਪੀਸੀਸੀ ਵਗੈਰਾ ਰਹਿ ਗਈ ਸੀ, ਉਦੋਂ ਅਪਾਇੰਟਮੈਂਟ ਨਹੀਂ ਮਿਲ ਰਹੀ ਸੀ। ਉਹ ਵੀ ਇਹਨਾਂ ਦੇ ਸਟਾਫ ਦੇ ਕਹਿਣ ਤੇ, ਵਿਕਾਸ ਸ਼ਰਮਾ ਦੇ ਕਹਿਣ ਤੇ ਪੰਜ ਸੌ ਵਾਲੀ ਚੀਜ਼ ਅਸੀਂ ਪੰਜਾਹ ਹਜ਼ਾਰ ਦੇ ਵਿੱਚ ਕਰਵਾਈ, ਉਹ ਵੀ ਇਹਨਾਂ ਨੂੰ ਪ੍ਰੋਵਾਈਡ ਕਰਵਾ ਦਿੱਤੀ ਗਈ। ਪਰ ਬਾਅਦ ਵਿੱਚ ਇਹਨਾਂ ਨੇ ਫੇਰ ਫਾਈਲ ਨਹੀਂ ਲਾਈ, ਕਿਉਂਕਿ ਇਹਨਾਂ ਨੇ ਕਿਹਾ ਕਿ ਕੋਈ ਰੂਲ ਚੇਂਜ ਹੋ ਗਏ ਆ, ਅਸੀਂ ਅਜੇ ਫਾਈਲ ਨਹੀਂ ਲਾ ਸਕਦੇ। ਫਿਰ ਇਹਨੇ ਬਾਰ-ਬਾਰ ਸਾਡੇ ਕਹਿਣ ਤੇ ਕਿ ਫਾਈਲ ਲਾਓ, ਕੰਮ ਨੂੰ ਅੱਗੇ ਕਰੋ ਜਾਂ ਸਾਡੇ ਪੈਸੇ ਵਾਪਸ ਕਰੋ। ਫਿਰ ਇਹਨੇ ਕਿਹਾ ਕਦੀ IT ਦੇ ਵਿੱਚ ਲਾ ਦੇਣਾ ਫਾਈਲ, ਕਦੀ ਦੂਜੇ ਵਿੱਚ ਲਾ ਦੇਣਾ। ਇਦਾਂ ਕਰਦੇ ਕਰਦੇ ਇਹਨੇ ਸਾਲ ਡੇਢ ਸਾਲ ਸਾਡਾ ਖਰਾਬ ਕਰ ਦਿੱਤਾ। ਉਸ ਤੋਂ ਬਾਅਦ ਅਸੀਂ ਪੈਸੇ ਦੀ ਮੰਗ ਕੀਤੀ ਕਿ ਸਾਡਾ ਪੈਸਾ ਵਾਪਸ ਕਰ ਦੇ, ਨਹੀਂ ਕੰਮ ਕਰਾਉਣਾ ਅਸੀਂ, ਨਹੀਂ ਕੰਮ ਕਰਾਉਣਾ, ਪੈਸੇ ਵਾਪਸ ਕਰ ਦੇ। ਉਸ ਤੋਂ ਬਾਅਦ ਇਹ ਬੰਦੇ ਨੇ ਸਾਨੂੰ ਖਰਾਬ ਕਰਨਾ ਚਾਲੂ ਕੀਤਾ, ਪੈਸੇ ਤੋੜ ਤੋੜ ਕੇ ਕਦੀ ਲੱਖ, ਕਦੀ ਪੰਜਾਹ ਹਜ਼ਾਰ ਰੁਪਇਆ ਵਾਪਸ ਕਰਦਾ ਰਿਹਾ। ਤੇ ਐਂਡਲੇ ਬਾਈ ਤਰੀਕ, ਬਾਈ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਗੌਰਵ ਨਾਲ ਮੇਰੀ ਗੱਲ ਹੁੰਦੀ ਆ, ਜਦੋਂ ਇਹਨਾਂ ਨੇ ਮੈਨੂੰ ਦੋ ਬਾਰਾਂ ਲੱਖ, ਸਾਢੇ ਬਾਰਾਂ ਲੱਖ ਦੇ ਚੈੱਕ ਦਿੱਤੇ, ਜੋ ਕਿ ਇੱਕ ਬੰਦ ਅਕਾਊਂਟ ਦੇ ਚੈੱਕ ਦਿੱਤੇ ਗਏ। ਫਿਰ ਮੈਂ ਇਹਨਾਂ ਨਾਲ ਥੋੜਾ ਬਹਿਸਬਾਜ਼ੀ ਕੀਤੀ ਕਿ ਤੁਸੀਂ ਮੈਨੂੰ ਬੰਦ ਅਕਾਊਂਟ ਦੇ ਚੈੱਕ ਦੇ ਰਹੇ ਹੋ, ਤੁਸੀਂ ਮੇਰੇ ਨਾਲ ਫਰਾਡ ਕਰ ਰਹੇ ਹੋ। ਫਿਰ ਗੌਰਵ ਦਾ ਮੈਨੂੰ ਬਾਈ ਤਰੀਕ ਨੂੰ ਮੈਸੇਜ ਆਉਂਦਾ, ਵਾਇਸ ਮੈਸੇਜ ਆਉਂਦਾ ਹੈ ਕਿ ਪ੍ਰਮੋਦ, ਮੈਂ ਅੰਮ੍ਰਿਤਸਰ ਆ ਰਿਹਾ ਆ, ਮੈਂ ਤੈਨੂੰ ਕੈਸ਼ ਦੇ ਕੇ ਜਾਵਾਂਗਾ।
ਹਾਂਜੀ ਭਾਈ, ਤੁਹਾਡਾ ਨਾਮ?
ਸਰ, ਮੇਰਾ ਨਾਮ ਪੂਨਮ ਹੈ, ਮੈਂ ਪਠਾਨਕੋਟ ਤੋਂ ਹਾਂ। ਅੱਜ ਤੋਂ ਸਰ ਸਾਲ ਇੱਕ ਪਹਿਲਾਂ ਮੈਂ ਡੀਵਾਈ ਇਮੀਗ੍ਰੇਸ਼ਨ ਦੀ ਆਈਡੀ ਦੇਖੀ ਸੀ ਇੰਸਟਾਗ੍ਰਾਮ ਤੋਂ, ਜਿਹਦੇ ਤੋਂ ਇਹਦਾ ਰਿਸਪੌਂਸ ਮੈਨੂੰ ਵਧੀਆ ਲੱਗਿਆ ਤੇ ਮੈਂ ਆਸਥਾ ਅਰੋੜਾ ਨੂੰ ਕਾਲ ਕੀਤੀ। ਉਹਨਾਂ ਨੇ ਮੇਰੀ ਮੀਟਿੰਗ ਰੱਖੀ। ਈਵਨ ਉਹਨਾਂ ਨੇ ਮੇਰੀ ਮੀਟਿੰਗ ਵਰਕਿੰਗ ਡੇ 'ਚ ਨਹੀਂ, ਸੰਡੇ ਨੂੰ ਰੱਖੀ। ਚਲੋ ਅਸੀਂ ਕਿਹਾ ਕਿ ਅ, ਮਤਲਬ ਇਹਦਾ ਰਿਜ਼ਲਟ ਵਧੀਆ ਤੇ ਚਲੋ ਦੜਾ ਦੜ ਭੇਜੇ ਕਰਦੇ ਤੇ ਅਸੀਂ ਸੰਡੇ ਨੂੰ ਹੀ ਆ ਗਏ। ਇਹਨਾਂ ਨੇ ਮੇਰੇ ਨਾਲ ਡੀਲ ਕੀਤੀ, ਮੇਰੀ ਪੈਕੇਜ ਬਣਿਆ ਚੌਵੀ ਲੱਖ ਤੋਂ ਪਲੱਸ ਜੀਐਸਟੀ ਵੀ।
ਤੇ ਜੋ ਵੀ ਹੋਇਆ, ਚਲੋ ਅਸੀਂ ਕਿਹਾ ਕਿ ਚਲੋ ਕੋਈ ਗੱਲ ਨਹੀਂ, ਅਸੀਂ ਚੈੱਕ ਵਗੈਰਾ ਇਹਨਾਂ ਨੂੰ ਦਿੱਤੇ। ਮੇਰੇ ਕੋਲ ਪੂਰੇ ਪ੍ਰੂਫ ਪਏ ਦੇ ਆ, ਪੂਰੀ ਸਟੇਟਮੈਂਟਾਂ ਪਏ ਦੀਆਂ। ਇਹਨਾਂ ਨੂੰ ਮੈਂ ਚੌਵੀ ਲੱਖ ਦਾ ਪੂਰੀ ਪੇਮੈਂਟ ਕੀਤੀ, ਬਾਈ ਹੈਂਡ ਦਿੱਤੀ, ਬਾਈ ਚੈੱਕ ਦਿੱਤੀ, ਜਿੱਦਾਂ ਵੀ ਕੀਤੀ ਮੈਂ ਪੂਰੀ ਦਿੱਤੀ। ਮੇਰੇ ਕੋਲ ਪ੍ਰੂਫ ਵੀ ਪਏ ਹੋਏ ਨੇ। ਉਹਦੇ ਬਾਅਦ ਸਾਲ ਹੋ ਗਿਆ, ਸਾਲ ਹੋ ਗਿਆ, ਅੱਜ ਤੱਕ ਇਹਨਾਂ ਨੇ ਕੋਈ ਰਿਸਪੌਂਸ ਨਹੀਂ ਦਿੱਤਾ। ਮੈਂ ਆਈਐਚਐਸ ਫੀਸ ਵੀ ਦਿੱਤੀ ਰਹੀ ਹੈ, ਮੈਂ ਐਮਬੈਸੀ ਫੀਸ ਵੀ ਦਿੱਤੀ ਰਹੀ ਹੈ, ਮੈਂ ਪਿਓਰਿਟੀ ਸਟੈਂਡਰਡ ਜੋ ਫੀਸ ਹੁੰਦੀ ਸੀ ਮੈਂ ਦਿੱਤੀ ਰਹੀ। ਈਵਨ ਇਹਨਾਂ ਨੇ ਮੇਰੇ ਕੋਲ ਐਕਸਪੀਰੀਅੰਸ ਲੈਟਰ ਦਾ ਵੀ ਅਲੱਗ ਚਾਰਜੇਸ ਕੀਤੇ, ਮੈਂ ਉਹ ਵੀ ਪੇਮੈਂਟ ਕੀਤਾ, ਲੇਕਿਨ ਇਹਨਾਂ ਨੇ ਹਾਲੇ ਤੱਕ ਕੋਈ ਰਿਸਪੌਂਸ ਨਹੀਂ ਦਿੱਤਾ। ਜਦੋਂ ਇਹਨਾਂ ਨੂੰ ਕਾਲ ਕਰੀਏ, ਇੱਦਾਂ ਹੋ ਗਿਆ, ਰੂਲਸ ਚੇਂਜ ਹੋ ਗਏ, ਸਾਡੀ ਮੀਟਿੰਗਸ ਹੈ ਜਾਂ ਇਹ ਮੀਟਿੰਗਸ ਹੈ। ਸਪੈਸ਼ਲੀ ਮੇਰੀ ਗੱਲ ਆਸਥਾ ਅਰੋੜਾ, ਮਨਦੀਪ ਕੌਰ, ਅਹ, ਮਨਪ੍ਰੀਤ ਕੌਰ ਔਰ ਖੁਸ਼ੀ, ਇਹਨਾਂ ਨੇ ਮੈਨੂੰ ਸਾਲ ਹੋ ਗਿਆ ਜੋ ਲਾਰੇ ਟਪਾਉਂਦੇ ਹੀ ਲ- ਲਗਾਉਂਦੇ ਰਹੇ। ਆਈ ਕਿਹਾ ਚਲੋ ਕੋਈ ਗੱਲ ਨਹੀਂ, ਅੱਜ ਹੋ ਜਾਊਗਾ, ਕੱਲ ਹੋ ਜਾਊਗਾ। ਨਵੰਬਰ ਵਿੱਚ ਮੈਂ ਇਹਨਾਂ ਨੇ ਨੂੰ ਵਿਰੋਧ ਕੀਤਾ ਕਿ ਮੇਰੇ ਪੈਸੇ ਰਿਫੰਡ ਕਰ ਦਿਓ, ਮੈਂ ਆਪਣੀ ਫਾਈਲ ਅੱਗੇ ਕੰਟੀਨਿਊ ਨਹੀਂ ਕਰ ਸਕਦੀ ਕਿਉਂਕਿ ਆਲਰੇਡੀ ਬਹੁਤ ਟਾਈਮ ਹੋ ਗਿਆ। ਫਿਰ ਮੈਨੂੰ ਗੌਰਵ ਸ਼ਰਮਾ ਦੇ ਮੈਸੇਜ ਆਉਣ ਲੱਗ ਪਏ ਕਿ ਮੈਮ, ਤੁਸੀਂ ਥੋੜਾ ਵੇਟ ਕਰ ਲਓ, ਕੋਈ ਗੱਲ ਨਹੀਂ, ਤੁਹਾਡਾ ਫਾਈਲ ਅਸੀਂ ਕੰਟੀਨਿਊ ਕਰਾਂਗੇ, ਕੰਟੀਨਿਊ ਕਰਾਂਗੇ। ਇਹਨਾਂ ਨੇ ਬਾਇਓਮੈਟ੍ਰਿਕ ਮੇਰੀ ਦੋ ਵਾਰੀ ਕੈਂਸਲ ਕਰਵਾਈ। ਈਵਨ ਮੈਂ ਪੀਸੀਸੀ ਪੰਜ ਵਾਰੀ ਕਰਵਾਈ, ਮੈਡੀਕਲ ਪੰਜ ਵਾਰੀ ਕਰਵਾਏ, ਹਰ ਡਾਕੂਮੈਂਟ ਇਹਨਾਂ ਨੂੰ ਟਾਈਮ ਟੂ ਟਾਈਮ ਪ੍ਰੋਪਰ ਦਿੰਦੀ ਰਹੀ, ਲੇਕਿਨ ਇਹਨਾਂ ਨੇ ਕੋਈ ਰਿਸਪੌਂਸ ਨਹੀਂ ਦਿੱਤਾ। ਜਦੋਂ ਵੀ ਆਸਥਾ ਅਰੋੜਾ ਨੂੰ ਫੋਨ ਕਰੋ, ਮੈਡਮ ਇੱਦਾਂ ਹੋ ਗਿਆ, ਮੈਡਮ ਉੱਦਾਂ ਹੋ ਗਿਆ, ਮਨਪ੍ਰੀਤ ਨੂੰ ਕਰੋ, ਖੁਸ਼ੀ ਨੂੰ ਕਰੋ, ਇਹਨਾਂ ਨੇ ਕੋਈ ਰਿਸਪੌਂਸ ਨਹੀਂ ਦਿੱਤਾ। ਅੱਜ ਦਸ ਦਿਨ ਪਹਿਲੇ ਸਾਨੂੰ ਪਤਾ ਚੱਲਿਆ ਕਿ ਇਹਨਾਂ ਨੇ ਦਫ਼ਤਰ ਬੰਦ ਕਰਕੇ, ਆਪਣੇ ਫੋਨ ਸਵਿਚ ਆਫ ਕਰਕੇ ਸਾਰੇ ਸਾਰੇ ਫਰਾਰ ਹੋਏ ਆ। ਔਰ ਮੈਨੂੰ Ma'am, sir, U K tier two skilled work visa ਲਗਾਇਆ ਹੁਆ ਹੈ, ਲੇਕਿਨ ਇਹਦਾ ਹੱਲੇ ਤੱਕ ਕੋਈ, ਈਵਨ ਮੇਰੀ ਬਾਇਓਮੈਟ੍ਰਿਕ ਵੀ ਹੋ ਗਈ ਦੀ ਹੈ, ਮੈਨੂੰ ਹੱਲੇ ਤੱਕ ਇਹ ਵੀ ਨਹੀਂ ਪਤਾ ਕਿ ਮੇਰਾ ਰਿਜ਼ਲਟ ਕੀ ਹੈ, ਮੇਰੀ ਰਿਫਿਊਜ਼ਡ ਹੈ ਜਾਂ ਕੀ ਹੈ, ਕੁਝ ਨਹੀਂ ਪਤਾ।
ਮੈਮ, ਤੁਸੀਂ ਕਿਹੜੀ ਕੰਟਰੀ ਦੇ ਵੀਜ਼ਾ ਲਵਾਇਆ ਸੀ?
ਔਰ ਇੰਨਾ ਪੈਸਾ ਦੇਣੇ ਦੇ ਬਾਵਜੂਦ ਵੀ ਇਹਨਾਂ ਨੇ ਸਾਡੇ ਨਾਲ ਇਹ ਕੀਤਾ। ਸਾਨੂੰ ਤੇ ਅੱਜ ਪਤਾ ਚੱਲਿਆ ਕਿ ਇਕੱਲੀ ਮੈਂ ਨਹੀਂ, ਮੇਰੇ ਨਾਲ ਵਿਚਾਰੇ ਹੋਰ ਵੀ। ਇੱਕ ਅਸੀਂ ਸਰ ਮਿਡਲ ਕਲਾਸ ਫੈਮਿਲੀ ਤੋਂ ਆਉਂਦੇ ਹਾਂ, ਕਿੱਦਾਂ ਕਿੱਦਾਂ ਪੈਸੇ ਕਰਕੇ ਜੋੜੇ ਆ, ਸਾਨੂੰ ਪਤਾ ਹੈ। ਇੱਥੇ ਸਾਰੇ ਖੜੇ ਆ, ਹਰ ਇੱਕ ਬੰਦਾ ਅੱਜ ਮਜਬੂਰੀ ਆਪਣਾ ਘਰ ਪਰਿਵਾਰ ਛੱਡ ਕੇ ਆਇਆ ਦਾ, ਆਪਣੀ ਜੌਬ ਛੱਡ ਕੇ ਆਇਆ ਦਾ, ਰੋਜ਼ ਰੋਜ਼ ਏਡੀ ਦੂਰੋਂ ਦੂਰੋਂ, ਕੋਈ ਨਵਾਂ ਸ਼ਹਿਰ ਤੋਂ ਆਇਆ ਦਾ, ਕੋਈ ਜਲੰਧਰੋਂ ਆਇਆ ਦਾ, ਕੋਈ ਪਠਾਨਕੋਟ ਤੋਂ ਆਇਆ ਦਾ।
ਤੁਸੀਂ ਮੈਮ ਹੁਣ ਪੁਲਿਸ ਲਾਈਨ ਤੋਂ ਕੀ ਮੰਗ ਕਰਦੇ ਜੀ?
ਸਰ, ਅਸੀਂ ਇਹੀ ਮੰਗ ਕਰਨੀ ਹੈ ਕਿ ਸਾਡੀ ਕਾਰਵਾਈ ਨੂੰ ਦੇਖੋ, ਸੁਣੋ, ਜੋ ਹੋ ਸਕਦਾ। ਪੁਲਿਸ ਐਟਲੀਸਟ ਬਹੁਤ ਕੁਝ ਕਰ ਸਕਦੀ ਹੈ, ਲੇਕਿਨ ਹਾਲੇ ਤੱਕ ਕੋਈ ਰਿਸਪੌਂਸ ਪੁਲਿਸ ਦਾ ਨਹੀਂ ਹੈ, ਕੋਈ ਸਪੋਰਟ ਨਹੀਂ ਹੈ, ਕਿਸੇ ਚੀਜ਼ ਦਾ ਸਪੋਰਟ ਨਹੀਂ ਹੈ। ਈਵਨ ਸਟਾਫ ਨਾਲ ਕਿਸੇ ਇੱਕ ਅਹ, ਸਨੀ।
ਹਾਂਜੀ ਸਰ, ਜਿਹੜਾ ਡੀਵਾਈ ਇਮੀਗ੍ਰੇਸ਼ਨ ਦੇ ਖਿਲਾਫ ਕਾਫੀ ਲੋਕਾਂ ਦੀਆਂ ਦਰਖਾਸਤਾਂ ਆਈਆਂ, ਉਸ ਬਾਰੇ ਕੀ ਕਾਰਵਾਈ ਕੀਤੀ ਹੈ?
ਮੈਨੂੰ ਅੱਜ ਹੀ ਦਰਖਾਸਤਾਂ ਮੌਸੂਲ ਹੋਈਆਂ ਵਾ, ਕੋਈ ਅੱਠ ਨੌ ਦਰਖਾਸਤਾਂ ਨੇ ਅਲੱਗ-ਅਲੱਗ ਵਿਅਕਤੀ- ਵਿਅਕਤੀਆਂ ਵੱਲੋਂ। ਉਹ ਅਜੇ ਮੁਨਸ਼ੀ ਚੜਾ ਰਿਹਾ ਵਾ, ਆਪਣੇ ਨੰਬਰ ਲਗਾ ਰਿਹਾ ਵਾ। ਉਹਨਾਂ ਨੂੰ ਪੜ੍ਹ ਕੇ ਮੈਂ ਆਪਣੇ ਸਾਰੇ ਤਫਤੀਸ਼ੀ ਅਫਸਰਾਂ ਨੂੰ ਮਾਰਕ ਕਰਾਂਗਾ। ਜੋ ਪੜਤਾਲ ਦੌਰਾਨ ਤੱਥ ਸਾਹਮਣੇ ਆਉਣਗੇ, ਉਹਦੇ ਮੁਤਾਬਕ ਉਹਦੀ ਬਣਦੀ ਕਾਰਵਾਈ ਕੀਤੀ ਜਾਵੇਗੀ।
ਸਰ, ਅਗਰ ਇਹ ਬੰਦਾ ਦੋਸ਼ੀ ਪਾਇਆ ਜਾਂਦਾ ਤੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ?
ਬਿਲਕੁਲ ਜੀ, ਜਿਹੜਾ ਦੋਸ਼ੀ ਪਾਇਆ ਜਾਂਦਾ, ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਜਨਾਬ ਕੋਲ ਕਿੰਨੀਆਂ ਕੁ ਦਰਖਾਸਤਾਂ ਮੌਸੂਲ ਹੋਈਆਂ ਇਸ ਵੇਲੇ?
ਮੇਰੇ ਖਿਆਲ ਅੱਠ ਕੇ ਨੌ ਨੇ, ਅਜੇ ਮੈਂ ਦੇਖਿਆ ਨਹੀਂ ਗਿਆ, ਅਜੇ ਮੁੰਸ਼ੀ ਚੜਾ ਰਿਹਾ ਵਾ, ਨੰਬਰ ਲਗਾ ਰਿਹਾ।
ਸਰ, ਇਹ ਦਰਖਾਸਤ ਮੈਂ ਕੀ ਨਹੀਂ ਕੀਤੀ ਤੁਹਾਡੇ ਕੋਲ ਹੋਈ?